ਵੇਖੋ, ਆਹ ਉਮਰ 'ਚ ਬਾਪੂ ਰੋ ਰਿਹਾ। ਗੁਰੂ ਦਾ ਵਜ਼ੀਰ ਹੋਵੇ, ਬਾਬੇ ਬੁੱਢੇ ਦੀ ਔਲਾਦ ਹੋਵੇ ਤੇ ਉਹਨਾਂ ਨੂੰ ਕਿਤੋਂ ਰੁਪਈਆ ਨਾ ਮਿਲੇ ਯਾਰ, ਸ਼ਰਮ ਦੀ ਗੱਲ ਨਹੀਂ ਇਹ ਵੀਰੋ? ਮੈਂ ਸਿੱਖ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਮੈਡੀਕਲ 'ਚ ਆਏ ਹਾਂ, ਜਿੱਥੇ ਬਾਪੂ ਸਤਨਾਮ ਸਿੰਘ ਮਿਲਿਆ, ਜੋ ਕਿ ਗੁਰੂ ਦੇ ਵਜ਼ੀਰ ਆ, ਤੇ ਇਹਨਾਂ ਦਾ ਬੇਟਾ ਵੀ ਗੁਰੂ ਦਾ ਵਜ਼ੀਰ ਆ। ਵੇਖੋ, ਸਿੱਖ ਕੌਮ ਕਿਹੜੇ ਪਾਸੇ ਨੂੰ ਜਾ ਰਹੀ ਹੈ ਵੀਰੋ। ਜਦੋਂ ਕਿਤੇ ਵੀ ਵਰਲਡ ਦੇ ਵਿੱਚ ਕੋਈ ਆਫਤ ਆਵੇ ਤਾਂ ਆਪਣੀ ਕੌਮ ਉੱਥੇ ਪਹੁੰਚ ਜਾਂਦੀ ਆ, ਪਰ ਜਦੋਂ ਆਪਣੇ ਤੇ ਆਪਦਿਆਂ ਤੇ ਆਫਤ ਆਉਂਦੀ ਆ ਤੇ ਉਦੋਂ ਕੋਈ ਵੀਰ ਨਹੀਂ ਪਹੁੰਚਦਾ। ਇਹ ਬਹੁਤ ਸ਼ਰਮਨਾਕ ਗੱਲ ਆ ਵੀਰੋ। ਹੁਣ ਇਹ ਬਾਪੂ ਨੂੰ ਸਾਰੀ ਉਮਰ ਲੰਘ ਗਈ ਗੁਰੂ ਦੇ ਵਜ਼ੀਰ ਨੂੰ, ਗੁਰਦੁਆਰਿਆਂ ਦੇ ਵਿੱਚ ਪਾਠੀ ਦਾ ਕੰਮ ਕਰਦੇ ਆ ਤੇ ਨਾਲ ਆਪਦੇ ਬੇਟੇ ਵੀ। ਬਹੁਤ ਸੋਹਣੀ ਗੱਲ ਆ। ਅੱਜ ਕੱਲ੍ਹ ਜਿਹੜਾ ਕੋਈ ਵੀ ਪਾਠੀ ਹੁੰਦਾ, ਉਹ ਆਪਦੇ ਬੇਟੇ ਨੂੰ ਪਾਠੀ ਨਹੀਂ ਬਣਾਉਂਦਾ, ਪਰ ਆਪਦਾ ਬੇਟਾ ਵੀ ਇਹਨਾਂ ਨੇ ਪਾਠੀ ਬਣਾਇਆ ਹੋਇਆ ਸੀ, ਜਿਨ੍ਹਾਂ ਦਾ ਐਕਸੀਡੈਂਟ ਹੋਣ ਕਰਕੇ ਤੇ ਰੀੜ੍ਹ ਦੀ ਹੱਡੀ ਟੁੱਟ ਗਈ ਆ। ਉਹ ਹੱਡੀ ਟੁੱਟਣ ਕਾਰਨ ਵਿਚਾਰਾ ਹੁਣ ਇਹ ਛਾਤੀ ਤੋਂ ਥੱਲੇ ਆ ਜਿਹੜਾ ਡੈੱਡ ਆ, ਕੱਲਾ ਤਾਂਹ ਤਾਂਹ ਵਾਲਾ ਪਾਸਾ ਛਾਤੀ ਤੋਂ ਕੰਮ ਕਰਦਾ। ਤੇ ਬਹੁਤ ਸ਼ਰਮ ਦੀ ਗੱਲ ਆ ਵੀਰੋ, ਗੁਰੂ ਦੇ ਵਜ਼ੀਰ ਹੋਣ ਤੇ ਰੁਪਈਏ ਰੁਪਈਏ ਨੂੰ ਮੁਹਤਾਜ ਹੋ ਜਾਣ। ਆਪਣੇ ਕਿਤੇ ਵੀ ਆਫਤ ਆ ਜੇ, ਆਪਣੀ ਸਿੱਖ ਕੌਮ ਉੱਥੇ ਪਹੁੰਚ ਜਾਂਦੀ ਆ, ਪਰ ਅੱਜ ਗੁਰੂ ਦੇ ਵਜ਼ੀਰ ਲਈ ਕੋਈ ਨਹੀਂ ਪਹੁੰਚਿਆ। ਬਹੁਤ ਦੁੱਖ ਵਾਲੀ ਗੱਲ ਆ ਵੀਰੋ। ਆਪਾਂ ਕਰੋੜਾਂ ਅਰਬਾਂ ਦੇ ਲੰਗਰ ਲਾ ਦਿੰਨੇ ਆ, ਪਰ ਜਦੋਂ ਆਪ ਗੁਰੂ ਦੇ ਸਿੰਘ ਤੇ ਕੋਈ ਆਫਤ ਆਉਂਦੀ ਹੈ ਤੇ ਆਪਾਂ ਉਹਦੀ ਬਾਂਹ ਨਹੀਂ ਫੜਦੇ। ਇਸ ਕਰਕੇ ਵੀਰੋ, ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਬਾਪੂ ਨੂੰ ਸਾਰੀ ਉਮਰ ਗੁਰਦੁਆਰੇ ਦੇ ਵਿੱਚ ਲੰਘ ਗਈ ਆ, ਨਾਲ ਬੇਟੇ ਵੀ ਆਪਦੇ ਪਾਠੀ ਬਣਾ ਲਏ ਆ, ਤੇ ਆਪਾਂ ਇਹ ਬਾਬਾ ਬੁੱਢੇ ਦੀ ਔਲਾਦ ਆ ਤੇ ਆਪਾਂ ਕਿੱਧਰ ਨੂੰ ਜਾ ਰਹੇ ਆ? ਬਾਬਾ ਬੁੱਢੇ ਦੀ ਔਲਾਦ ਹੋਣ ਕਰਕੇ ਆਪਾਂ ਇਹਨਾਂ ਦੀ ਬਾਂਹ ਨਹੀਂ ਫੜਦੇ ਯਾਰ। ਬੜਾ ਦੁੱਖ ਹੁੰਦਾ ਜਦੋਂ ਇਹੋ ਜਿਹੀਆਂ ਹਾਲਾਤਾਂ ਦੇ ਵਿੱਚ ਕੋਈ ਗੁਰੂ ਦਾ ਸਿੰਘ ਪੈ ਜਾਂਦਾ ਤੇ ਉਹਦੀ ਬਾਂਹ ਫੜਨ ਵਾਲਾ ਕੋਈ ਨਹੀਂ ਆਉਂਦਾ। ਵੀਰੋ, ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਇਸ ਟਾਈਮ ਬਾਪੂ ਬਹੁਤ ਦੁੱਖ ਦੇ ਵਿੱਚ ਆ। ਮਸਾਂ ਬੇਟੇ ਨੂੰ ਆਂਹਦਾ 20-22 ਸਾਲ ਦਾ ਕੀਤਾ ਸੀ ਵੀ ਗ੍ਰੰਥੀ ਸਿੰਘਾਂ ਦੀ ਆਪਾਂ ਨੂੰ ਵੀ ਪਤਾ 5-7 ਹਜ਼ਾਰ ਰੁਪਈਆ ਤਨਖਾਹ ਦੇ ਨਾਲ ਕੀ ਬਣਦਾ, ਤੇ ਉਹਨੇ ਲੱਖਾਂ ਰੁਪਈਆਂ ਦਾ ਖਰਚਾ ਜਿਹੜਾ ਇਹ ਅੱਜ ਦਵਾਈ ਤੋਂ ਤਰਸ ਰਿਹਾ ਗੁਰੂ ਦਾ ਸਿੰਘ। ਵੇਖੋ, ਬਾਪੂ ਦੀ ਉਮਰ ਆ ਜਿਹੜੀ 60, 65, 70 ਸਾਲ ਦੇ ਨੇੜੇ ਹੋਊਗੀ, ਤੇ ਅੱਜ ਇਹ ਇੰਨਾ ਕੁ ਦੁਖੀ ਆ ਵੀ ਇਹਨੂੰ ਕੋਈ ਵਿਆਜ ਤੇ ਪੈਸੇ ਵੀ ਨਹੀਂ ਮਿਲ ਰਹੇ। ਬਾਪੂ ਆਂਹਦਾ ਮੈਂ ਤਾਂ ਬਹੁਤ, ਵੇਖੋ, ਆਹ ਉਮਰ 'ਚ।